ਦੇ ਗੰਦੇ ਪਾਣੀ ਨੂੰ ਲੈ ਕੇ ਪੀਰਖਾਨਾ ਬਸਤੀ ਦੇ ਨਿਵਾਸੀਆਂ ਵੱਲੋਂ ਇੱਕ ਧਰਨਾ ਲਗਾਇਆ ਹੋਇਆ।
ਨਗਰ ਕੌਂਸਲ ਜੈਤੋ ਵਿਖੇ ਪੀਰਖਾਨਾ ਬਸਤੀ ਦੇ ਲੋਕਾਂ ਸਮੇਤ ਔਰਤਾਂ ਅਤੇ ਵਿਅਕਤੀ ਵੀ ਹਾਜ਼ਰ ਸਨ। ਉਹਨਾਂ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਸੀਵਰੇਜ ਬੋਰਡ ਅਤੇ ਨਗਰ ਕੌਂਸਲ ਜੈਤੋ ਵੱਲੋਂ ਸਾਡੀਆਂ ਸਮੱਸਿਆਵਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਉੱਥੋਂ ਦੇ ਵਸਨੀਕਾਂ ਦਾ ਇਸ ਮਸਲੇ ਨੂੰ ਲੈ ਕੇ।
ਕਮੇਟੀ ਦਾ ਪ੍ਰਧਾਨ ਮੁਰਦਾਬਾਦ, ਕਮੇਟੀ ਦਾ ਪ੍ਰਧਾਨ ਮੁਰਦਾਬਾਦ।
ਸਾਡੇ ਬਾਹਰ ਅੱਗੇ ਛੇ ਮਹੀਨੇ ਹੋ ਗਏ ਖੜ੍ਹਿਆ।
ਹਾਂਜੀ।
ਇਹਨਾਂ ਨੂੰ ਅਸੀਂ ਫੋਨ ਵੀ ਕਰ ਚੁੱਕੇ ਆ, ਇਹ ਜਮਾਂ ਨਹੀਂ ਸਾਡੀ ਸੁਣਵਾਈ ਕਰਦੇ।
ਹੂੰ।
ਤੇ ਅੱਜ ਅਸੀਂ ਉਹਨਾਂ ਕੋਲ ਆਏ ਆ, ਸਾਡੇ ਗਲੀ ਦੀ ਜਿਹੜੀ ਪ੍ਰਧਾਨ ਸੀ ਉਹਨੂੰ ਨਾਲ ਲੈ ਕੇ ਗਏ ਆ। ਸਾਨੂੰ ਉਹ ਪੁੱਠਾ ਬੋਲੇ ਆ।
ਹੂੰ।
ਕਹਿੰਦੇ ਦਰੀਆਂ ਚੱਕ ਲਓ ਪਹਿਲਾਂ ਇੱਥੋਂ, ਫਿਰ ਮੈਂ ਗੱਲ ਕਰੂੰਗਾ। ਫਿਰ ਇਹਨੇ ਪੁਲਿਸ ਦੀ ਧਮਕੀ ਦਿੱਤੀ ਹੈ ਸਾਨੂੰ।
ਕਿਹਨਾਂ ਨੇ?
ਇਹਨਾਂ ਨੇ, ਹਰੀਸ਼ ਨੇ, ਪ੍ਰਧਾਨ ਨੇ।
ਅੱਛਾ ਜੀ।
ਤੇ ਅਸੀਂ ਇੱਥੇ ਸਾਰੇ ਖੜੇ ਸੀ ਮੌਜੂਦਾ, ਇੱਥੋਂ ਟੱਪੇ ਆ, ਗੱਲ ਉਦੋਂ ਵੀ ਕਰ ਸਕਦੇ ਸੀਗੇ।
ਹੂੰ।
ਸਾਨੂੰ ਹੁਣ ਤਿੰਨ ਚਾਰ ਘੰਟੇ ਹੋ ਗਏ ਇੱਥੇ ਬੈਠਿਆਂ ਨੂੰ, ਜਮਾਂ ਨਹੀਂ ਸਾਡੀ ਸੁਣਵਾਈ।
ਕਿੰਨੇ ਛੇ ਮਹੀਨੇ ਹੋ ਗਏ, ਕੋਈ ਸੁਣਵਾਈ ਨਹੀਂ ਹੋਈ ਤੁਹਾਡੀ?
ਕੋਈ ਸੁਣਵਾਈ ਨਹੀਂ ਹੋਈਗੀ। ਘਰਾਂ 'ਚ ਪਾਣੀ ਵੜਿਆ ਪਿਆ, ਕੀੜੇ ਚੱਲਣ ਲੱਗ ਪਏ ਪਾਣੀ।
ਹੂੰ।
ਵੀਰ ਜੀ, ਅਸੀਂ ਐ ਨਹੀਂ ਕਹਿੰਦੇ।
ਇੱਕ ਪਾਸੇ ਡੇਂਗੂ ਦਾ ਪ੍ਰਕੋਪ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਬਿਮਾਰੀਆਂ, ਤੁਸੀਂ ਆਪ ਸਿਆਣੇ ਹੋ ਬਸ।
ਬਿਲਕੁਲ।
ਬਿਮਾਰੀਆਂ ਹੁਣ ਵਧਣਗੀਆਂ, ਹੋਰ ਕੁਝ ਨਹੀਂ।
ਹੂੰ। ਪਰ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂਗੇ। ਅਹ ਕੀ ਕਹਿਣਾ ਚਾਹੋਗੇ?
ਇਹਨਾਂ ਨੇ ਵੀਰ ਜੀ, ਦੋ ਮਹੀਨੇ ਦਾ ਸੀਜ਼ਨ ਹੈ ਝੋਨੇ ਦਾ, ਬਨਾਰਸੀ ਦਾ।
ਹੂੰ।
ਉਹਨੇ ਆਪਦੀ ਸੜਕ ਸਾਰੀ ਸਾਫ਼ ਕਰਾ ਲਈ।
ਹੂੰ।
ਅਸੀਂ ਬੰਦੇ ਨਹੀਂ?
ਸਹੀ ਹੈ।
ਉਹ ਰੋਟੀ ਖਾਂਦਾ, ਅਸੀਂ ਰੋਟੀ ਨਹੀਂ ਖਾਣੀ?
ਹੂੰ।
ਉਹਨੂੰ ਚੰਗੀ ਲੱਗਦੀ ਹੈ। ਸਾਡੇ ਨਾਲ ਬਹਿ ਕੇ ਇੱਕ ਘੰਟਾ ਬਹਿ ਕੇ ਆ ਜਾਵੇ, ਅਸੀਂ ਹੁਣੇ ਮੁੜ ਜਾਂਦੇ ਸਾਰੇ।
ਬਿਲਕੁਲ।
ਸਾਡੀ ਆਹ ਮੰਗ ਹੈ ਬਸ, ਸਾਡੇ ਨਾਲ ਪੰਜ ਮਿੰਟ ਸਾਡੀ ਮੁਹੱਲੇ 'ਚ ਜਾ ਕੇ ਬੈਠ ਜਾਵੇ, ਅਸੀਂ ਹੁਣੇ ਉੱਠ ਜਾਵਾਂਗੇ ਸਾਰੇ।
ਇਹ ਗਲੀ 'ਚ ਜਾ ਕੇ ਬਿਲਕੁਲ ਨਹੀਂ ਦੇਖਦਾ।
ਨਹੀਂ ਤਾਂ ਦਰੀ ਨਹੀਂ ਉੱਠਦੀ ਅੱਜ।
ਬਿਲਕੁਲ ਬਿਲਕੁਲ।
ਇੱਥੇ ਹੀ ਰਹੂਗੀ ਦਰੀ।
ਪ੍ਰਧਾਨ ਜੀ ਕੋਲੇ ਜਦੋਂ ਤੁਸੀਂ ਆਏ ਹੋ, ਕੀ ਕਹਿ ਰਹੇ ਹੈਗੇ?
ਉਹਨੇ ਇੱਕ ਧਮਕੀ ਦਿੱਤੀ ਵੀ ਪੁਲਿਸ ਆਊਗੀ, ਹੁਣੇ ਚੁਕਾਨਾ।
ਹੂੰ।
ਹੁਣ ਚੁਕਾਉਂਦਾ ਕਿਉਂ ਨਹੀਂ? ਘਰੇ ਕਿਉਂ ਭੱਜੇ?
ਘਰੇ ਭੱਜ ਗਏ ਹੋ।
ਹਾਂ, ਹੁਣ ਚੁਕਾਵੇ।
ਬਿਲਕੁਲ ਬਿਲਕੁਲ।
ਅਸੀਂ ਬਿੱਲ ਵੀ ਨਹੀਂ ਭਰਨਾ ਇੱਥੇ ਕਿਸੇ ਵਰ ਦਾ।
ਸੀਵਰੇਜ ਦਾ ਬਿੱਲ ਵੀ ਨਹੀਂ ਭਰਨਾ।
ਅਸੀਂ ਨਹੀਂ ਭਰਨਾ। ਜਦ ਨਾਲੀਆਂ ਤਾਂ ਅਸੀਂ ਆਪ ਕੱਢ ਰਹੇ ਹਾਂ।
ਕੀ ਕਹਿਣਾ ਚਾਹੋਗੇ, ਕੀ ਦਿੱਕਤ ਕੀ ਆ ਰਹੀ ਹੈ ਜੀ?
ਨਾਲੀਆਂ ਤਾਂ ਅਸੀਂ ਆਪ ਕੱਢ ਰਹੇ ਹਾਂ।
ਦੱਸ ਦਿਓ ਕੀ-
ਪਾਣੀ ਵੀ ਖੜਾ ਹੈਗਾ ਸਾਡੇ ਵਾਸਤੇ ਵੀ।
ਹਾਂਜੀ।
ਬੱਚੇ ਸਕੂਲ ਜਾਂਦੇ ਉੱਠ ਹੁੰਦੇ ਆ।
ਹੂੰ।
ਨਾ ਬੰਦੇ ਟੱਪਣ, ਨਾ ਬੁੱਢੀਆਂ।
ਕੋਈ ਸਾਫ ਸਫਾਈ ਨਹੀਂ ਹੁੰਦੀ?
ਕੋਈ ਨਹੀਂ ਸਾਫ ਸਫਾਈ ਹੋਈ, ਸੁਣਾਈ ਨਹੀਂ ਕਰਦੇ।
ਅੱਜ ਤੁਸੀਂ ਨਗਰ ਕੌਂਸਲ ਦੇ ਪ੍ਰਧਾਨ ਜੀ ਕੋਲੇ ਆਏ ਹੋ, ਕੀ ਕਹਿ ਰਹੇ ਹੈਗੇ?
ਮਜਬੂਰ ਹੋ ਕੇ ਆਏ।
ਉਹ ਤਾਂ ਡਰਾਵੇ ਪਾਉਂਦੇ ਆ।
ਕੀ ਕਹਿੰਦੇ?
ਕਹਿੰਦੇ ਪੁਲਿਸ ਬੁਲਾ ਲਵਾਂਗੇ।
ਹੂੰ, ਵੀ ਕੋਈ ਹੱਲ ਕਰਾਉਣ ਦੀ ਬਜਾਏ ਡਰਾਵਾ ਦੇ ਰਹੇ ਹੈਗੇ।
ਹਾਂ, ਉਹ ਤਾਂ ਗੱਲ ਹੀ ਨਹੀਂ ਸੁਣਦੇ।
ਕੋਈ ਗੱਲ ਨਹੀਂ ਸੁਣੀਗੀ। ਬਿਲਕੁਲ। ਆਓ ਆਪਾਂ ਹੂੰ।
ਪਾਣੀ ਕਿਵੇਂ ਲੰਘੀ, ਤੁਸੀਂ ਦੱਸੋ, ਕੀੜਿਆਂ ਦੇ ਵਿੱਚ ਅਸੀਂ ਕਿਵੇਂ ਲ- ਟੱਪੀਏ?
ਟੱਪੀਏ।
ਹੈਨਾ, ਬਿਮਾਰ ਨਹੀਂ ਹੋਗੇ। ਉਹ ਇਹ ਫ੍ਰਿਜ ਦੇਖਣ ਨੂੰ ਭੇਜ ਦਿੰਦੇ ਨਗਰ ਕੌਂਸਲ ਨੂੰ, ਜਾਂ ਉਹਨਾਂ ਦੇ ਕਹੇ ਫਾਈਨ ਠੋਕ ਦੇਣਗੇ ਦਸ ਦਸ ਹਜ਼ਾਰ ਦਾ, ਬਿਨਾਂ ਫ੍ਰਿਜ 'ਚ ਪਾਣੀ, ਇਹਨਾਂ ਦੇ ਕੂਲਰਾਂ 'ਚ ਪਾਣੀ ਹੈਗਾ। ਪਰ ਘੱਟੋ ਘੱਟ ਉਹ ਪਾਣੀ ਤਾਂ ਕੱਢੋ। ਉੱਥੇ ਹੀ ਸਫਾਈ ਨਹੀਂ ਹੋਊ ਤਾਂ ਵੈਸੇ ਅੰਦਰ ਕਿਵੇਂ ਕਰਾਂਗੇ?
ਬਿਲਕੁਲ।
ਬਾਹਰ ਨਹੀਂ ਅਸੀਂ ਟੱਪ ਸਕਦੇ ਜਮਾਂ ਵੀ। ਦਵਾਈ ਬੂਟੀ ਲੈਣ ਨੂੰ ਜਾਂਦੇ ਆ ਤਾਂ ਉੱਥੇ ਡਿੱਗ ਜਾਂਦੇ ਆ, ਬੱਚੇ ਡਿੱਗ ਜਾਂਦੇ, ਸਕੂਲ ਕਾਲਜ ਤੋਂ ਬੱਚੇ ਦੁਖੀ ਹੋਏ ਪਏ। ਦੱਸੋ ਕਿੱਥੇ ਜਾਈਏ ਅਸੀਂ?
ਨਗਰ ਕੌਂਸਲ ਦੇ ਪ੍ਰਧਾਨ ਜੀ ਕੋਲੇ ਆਏ ਜਾਂ ਈਓ ਮਿਲਿਆ ਤੁਹਾਨੂੰ?
ਇਹ ਤਾਂ ਦੋ ਮਿੰਟ ਵੀ ਨਹੀਂ ਖੜੇ ਹੋ ਕੇ ਪੁੱਛਿਆ, ਕੋਈ ਗੱਲ ਹੀ ਨਹੀਂ ਪੁੱਛੀ ਵੀ ਭਾਈ ਗੱਲ ਕੀ ਹੈ।
ਹੂੰ।
ਇਹਨੇ ਤਾਂ ਕੋਈ ਗੱਲ ਦਾ ਹੱਲ ਵੀ ਨਹੀਂ ਕੱਢਿਆ।
ਬਿਲਕੁਲ, ਕਾਫੀ ਹੁਣ ਜਿਹੜੀ ਜ਼ਿੰਦਗੀ ਹੈ ਦੁੱਭਰ ਹੋਈ ਪਈ ਹੈ।
ਨਰਕ ਬਣੀ
ਨਰਕ ਬਣੀ
ਪਈ ਹੈ। ਬਿਲਕੁਲ।
ਬਾਰਾਂ ਵਜੇ ਆਇਆ ਤੇ।
ਸਰ, ਅਸੀਂ ਪਾਣੀ ਤੋਂ ਬਹੁਤ ਪਰੇਸ਼ਾਨ ਆ।
ਹਾਂਜੀ।
ਛੇ ਮਹੀਨੇ ਹੋ ਗਏ, ਸਾਡੇ ਹਾਲਾਤ ਬਹੁਤ ਮਾੜੇ ਨੇ।
ਹੂੰ ਹੂੰ
ਨਾ ਸਾਡੀ ਸੁਣਵਾਈ ਹੁੰਦੀ, ਨਾ ਕੋਈ ਉਧਰ ਆਉਂਦਾ ਹੈ। ਜੇ ਜਾਂਦੇ ਆ ਤਾਂ ਫੋਟੋਆਂ ਕਰਾ ਕੇ ਮੁੜ ਆਉਂਦੇ ਆ, ਕੰਮ ਨਹੀਂ ਕਰਦੇ।
ਹੂੰ
ਅੱਜ ਅਸੀਂ ਆਏ ਆ, ਸਾਡੀ ਸੁਣਵਾਈ ਨਹੀਂ ਹੋਈ। ਪਹਿਲੀ ਗੱਲ ਤਾਂ ਬਾਰਾਂ ਵਜੇ ਤੱਕ ਤਾਂ ਅਫਸਰ ਆਪ ਨਹੀਂ ਆਏ।
ਹੂੰ
ਪ੍ਰਧਾਨ ਸਾਹਿਬ ਜੇ ਆਏ ਨੇ ਤਾਂ ਸਾਡੇ ਕਨੀ ਦੇਖਿਆ ਨਹੀਂ, ਝਾਕਿਆ ਨਹੀਂ, ਸਾਨੂੰ ਬੁਲਾਇਆ ਨਹੀਂ, ਸਾਡੀ ਪੁੱਛਿਆ ਨਹੀਂ ਕਿਉਂ ਆਏ ਹੋ।
ਹੂੰ
ਜੇ ਅਸੀਂ ਕਿਹਾ ਕਿ ਸਾਡੇ ਨਾਲ ਗੱਲ ਕਰੋ ਤਾਂ ਕਹਿੰਦੇ ਅਸੀਂ ਪੁਲਿਸ ਨੂੰ ਬੁਲਾ ਕੇ ਤੁਹਾਨੂੰ ਅੰਦਰ ਕਰਾ ਦਾਂਗੇ, ਕਿ ਤੂੰ ਦਰੀਆਂ ਚੱਕੋ।
ਹੂੰ
ਸਾਨੂੰ ਧਮਕੀ ਦਿੰਦੇ ਪੁਲਿਸ ਦੀ। ਕੰਮ ਕਰਨ ਦੀ ਬਜਾਏ ਸਾਨੂੰ ਅਫਸਰ ਧਮਕੀ ਦਿੰਦੇ ਆ।
ਹੂੰ
ਸਾਡੀਆਂ ਵੋਟਾਂ ਕਰਕੇ ਹੀ ਇਹ ਪ੍ਰਧਾਨ ਬਣੇ ਨੇ, ਐਮਐਲਏ ਬਣੇ ਨੇ, ਅਫਸਰ ਬਣਦੇ ਨੇ ਤੇ ਅੱਜ ਸਾਨੂੰ ਧਮਕੀਆਂ ਦੇ ਰਹੇ ਨੇ।
ਹੂੰ ਬਿਲਕੁਲ।
ਸਾਡੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ।
ਜਿਊਣਾ ਦੁੱਭਰ ਹੋ ਰਿਹਾ ਹੈਗਾ, ਨਰਕ ਭਰੀ ਜ਼ਿੰਦਗੀ ਜੀ।
ਬਹੁਤ ਜ਼ਿਆਦਾ। ਨਿੱਕੇ ਨਿੱਕੇ ਬੱਚੇ ਆ, ਉਹ ਸਕੂਲ ਨਹੀਂ ਜਾ ਰਹੇ। ਬਜ਼ੁਰਗ ਨੇ, ਉਹਨਾਂ ਤੋਂ ਟੱਪਿਆ ਨਹੀਂ ਜਾ ਰਿਹਾ। ਕੋਈ ਰਕਸ਼ੇ ਵਾਲਾ ਨਹੀਂ ਜਾ ਰਿਹਾ, ਉਹ ਕਹਿੰਦਾ ਸਾਡਾ ਨੁਕਸਾਨ ਹੋ ਜਾਊਗਾ।
ਹੂੰ
ਸਾਡੇ ਹਾਲਾਤ ਬਹੁਤ ਮਾੜੇ ਨੇ। ਸਾਡੀ ਨਾ ਸਰਕਾਰ ਸੁਣਦੀ ਆ, ਨਾ ਪ੍ਰਧਾਨ ਸੁਣਦਾ, ਨਾ ਐਮਐਲਏ ਸੁਣਦਾ, ਕੋਈ ਨਹੀਂ ਸੁਣਦਾ।
ਕੋਈ ਨਹੀਂ ਸੁਣਵਾਈ ਕਰ।
ਅਸੀਂ ਦੁਖੀ ਹੋ ਕੇ ਬੈਠੇ ਹਾਂ ਅੱਜ ਇਹਨਾਂ ਦਰੀਆਂ ਤੇ।
ਬਿ- ਬਿਲਕੁਲ। ਜੇ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੁੰਦਾ, ਫਿਰ ਕੀ ਹੋਊਗਾ?
ਪਰ ਹੋਰ ਐਕਸ਼ਨ ਲਵਾਂਗੇ ਜੀ, ਬੈਠੇ ਰਵਾਂਗੇ, ਦਰੀਆਂ ਨਹੀਂ ਚੱਕਾਂਗੇ।
ਇਹ ਦੁਆ ਸਰ ਨਹੀਂ ਚੱਕੋਗੇ?
ਹਾਂਜੀ।
ਬਿਲਕੁਲ। ਬਾਈ ਜੀ, ਕੀ ਕਹਿਣਾ ਚਾਹੋਗੇ, ਕਿੰਨ- ਕਿੰਨੇ ਕੁ ਬੁਰੇ ਹਾਲਾਤ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਬੁਰੇ ਹਾਲਾਤ ਹੈ ਜੀ।
ਹਾਂਜੀ
ਜਵਾਕਾਂ ਨੂੰ ਸਕੂਲੇ ਜਾਣਾ ਮੁਸ਼ਕਲ ਹੋਇਆ ਪਿਆ ਜੀ।
ਜੀ।
ਮੋਢਿਆਂ 'ਤੇ ਚੱਕ ਕੇ ਛੱਡ ਕੇ ਆਉਣਾ ਪੈਂਦਾ, ਆਪ ਲਿਬੜ ਜਾਂਦੇ ਆ, ਜਵਾਕਾਂ ਨੂੰ ਛੱਡਣ ਜਾਂਦੇ ਜੀ। ਬੜਾ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ।
ਬਹੁਤ ਬੁਰਾ ਹਾਲ ਹੈ ਜੀ। ਮੌਜੂਦ ਨੇ ਡਾਕਟਰ ਸਾਹਿਬ, ਇੱਕ ਪੰਦਰਾਂ ਨੰਬਰ ਵਾਰਡ ਦੇ ਅਹ, ਲੋਕਾਂ ਨੇ ਅੱਜ ਧਰਨਾ ਲਗਾਇਆ ਸੀਗਾ, ਪੀਰਖਾਨਾ ਬਸਤੀ ਵਾਲਿਆਂ ਨੇ। ਉਹ ਕਹਿੰਦੇ ਮਤਲਬ ਕਿ ਜਿਹੜਾ ਕਿ ਸੀਵਰੇਜ ਦੇ ਪ੍ਰਬੰਧਨ ਨੂੰ ਲੈ ਕੇ ਕੋਈ ਨਿਕਾਸ ਨਹੀਂ ਹੋ ਰਿਹਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਸ ਤਰ੍ਹਾਂ ਹੈ ਵੀ ਸੀਵਰੇਜ ਦਾ ਕੰਮ ਨਗਰ ਨਿਗਮ ਕੋਲ ਹੈ ਨਹੀਂ,
ਜੀ।
ਠੀਕ ਹੈ, ਪਰ ਫਿਰ ਵੀ ਅਸੀਂ ਅੱਜ ਜ਼ਿੰਮੇਵਾਰੀ ਸਮਝਦੇ ਹੋਏ ਇਹ ਸੈਂਤੀ ਲੱਖ ਦਾ ਟੈਂਡਰ ਲਾਤਾ ਸੀਗਾ, ਉਹ ਖੁੱਲ੍ਹ ਗਿਆ, ਕੰਮ ਸ਼ੁਰੂ ਹੈ, ਮਸ਼ੀਨਾਂ ਆ ਗਈਆਂ।
ਹੂੰ ਬਿਲਕੁਲ
ਉਹ ਸਭ ਤੋਂ ਪਹਿਲਾਂ ਮੈਂ ਪੀਰਖਾਨਾ ਬਸਤੀ ਸ਼ੁਰੂ ਕਰਾਇਆ ਅਤੇ ਉੱਥੇ ਅਸੀਂ ਕੰਮ ਦਿਨ ਰਾਤ ਇੱਕ ਕਰਾਇਆ, ਵੀ ਦਿਨੇ ਵੀ ਕਰਾਇਆ ਅਤੇ ਰਾਤ ਨੂੰ ਵੀ ਕਰਾਇਆ।
ਜੀ। ਹੂੰ
ਉਹ ਜਿਹੜਾ ਸ਼ੁਰੂ ਹੋਇਆ ਸੀ ਰੇਲਵੇ ਫਾਟਕ ਤੋਂ, ਕਿਉਂਕਿ ਇਹ ਪਿੱਛੋਂ ਸ਼ੁਰੂ ਹੁੰਦਾ ਅਤੇ ਅਗਾਂਹ ਤੱਕ ਜਾਂਦਾ ਅਤੇ ਅੱਗੇ ਜਾ ਕੇ ਗਲੀਆਂ ਇਹਨਾਂ ਦੀ ਭੀੜੀਆਂ ਆ ਗਈਆਂ, ਜਿਸ ਕਰਕੇ ਵੱਡੀਆਂ ਮਸ਼ੀਨਾਂ ਉੱਥੇ ਜਾ ਨਹੀਂ ਸਕਦੀਆਂ।
ਬਿਲਕੁਲ ਜੀ। ਹੂੰ
ਹੁਣ ਉੱਥੇ ਛੋਟੀਆਂ ਮਸ਼ੀਨਾਂ ਬੁੱਧਵਾਰ ਜਾਂ ਵੀਰਵਾਰ ਜਾਂ ਸ਼ੁੱਕਰਵਾਰ ਇਸ ਜਿਸ ਬੰਦੇ ਕੋਲ ਠੇਕਾ ਹੈਗਾ, ਉਸ ਦੀਆਂ ਮਸ਼ੀਨਾਂ ਕਿਤੇ ਬਾਹਰ ਲੱਗੀਆਂ ਵੀ ਹੈ, ਉਹ ਜਦੋਂ ਫਰੀ ਹੁੰਦੀਆਂ ਇੱਥੇ ਆ ਜਾਂਦੀਆਂ ਅਤੇ ਉਦੋਂ ਬਾਅਦ ਉਹ ਅਗਲੇ ਤਿੰਨ ਦਿਨ 'ਚ ਜਾਂ ਚਾਰ ਦਿਨ 'ਚ ਜਾਂ ਪੰਜ ਦਿਨ 'ਚ, ਜਿੰਨੇ ਦਿਨ ਵੀ ਲੱਗਣਗੇ, ਉਹ ਸਾਰਾ ਸੀਵਰੇਜ ਸਾਫ਼ ਹੋ ਜਾਊਗਾ ਅਤੇ ਇਹ ਠੀਕ ਹੋ ਜਾਊਗਾ।
ਜੀ।
ਜਿਹੜਾ ਇਹ ਧਰਨਾ ਹੈਗਾ, ਇਹ ਲੇਡੀ ਨੇ ਨਹੀਂ ਲਗਾਇਆ ਸੀਗਾ। ਇੱਥੇ ਸ਼ਾਇਦ ਤੋਂ ਜਿਹੜਾ ਮਲੰਗ ਜਿਹਾ ਬੰਦਾ ਹੈਗਾ, ਉਹ ਇਹਨਾਂ ਨੂੰ ਭੜਕਾ ਕੇ ਲਿਆਇਆ ਸੀਗਾ, ਲਾਲਚ ਦੇ ਕੇ ਵੀ ਤੈਨੂੰ ਮੈਂ ਰੋਟੀ ਖਵਾਊਂਗਾ, ਚਾਹ ਪਾਣੀ ਪਿਆਊਂਗਾ, ਅਤੇ ਆਹ ਲਵਾਇਆ ਸੀ। ਜਦੋਂ ਮੇਰੇ ਕੋਲ ਲੇਡੀਜ਼ ਆਈਆਂ ਸੀਗੀਆਂ, ਮੈਂ ਉਹਨੂੰ ਕਿਹਾ ਸੀਗਾ ਵੀ ਤੁਸੀਂ ਇੱਥੇ ਬੈਠ ਕੇ ਮੇਰੇ ਕੋਲ ਬੈਠੋ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦਾ।
ਹੂੰ
ਜਦ ਕਿ ਮੈਂ ਉੱਥੇ ਜਾਂਦਾ ਵੀ ਰਹਿੰਦਾ, ਮੈਂ ਰਾਤ ਨੂੰ ਗਿਆਰਾਂ ਵਜੇ ਵੀ ਉੱਥੇ ਹੁੰਦਾ, ਦਿਨੇ ਸੱਤ ਅੱਠ ਵਜੇ ਬਾਜ਼ਾਰ 'ਚ ਹੁੰਦਾ, ਜਿੱਥੇ ਵੀ ਕੰਮ ਚੱਲਦੇ ਹੈ ਉੱਥੇ ਜਾਈਦਾ। ਇਸ ਕਰਕੇ ਇਸ ਇਹਨਾਂ ਨੂੰ ਭੜਕਾ ਕੇ ਬੰਦਾ ਲਿਆਇਆ ਸੀਗਾ ਅਤੇ ਉਹ ਮੈਂ ਆਪਣੇ ਆਪਦੀ ਗੱਲ ਰੱਖ ਕੇ ਚਲੇ ਗਏ।
ਨਹੀਂ ਸਰ, ਉਹਨਾਂ ਦਾ ਇਹੀ ਕਹਿਣਾ ਸੀ ਵੀ ਅਸੀਂ ਮਤਲਬ ਕਿ ਫਰਿਆਦ ਲੈ ਕੇ ਆਏ ਸੀਗੇ ਪ੍ਰਧਾਨ ਜੀ ਕੋਲੇ, ਵੀ ਉਹ ਕਹਿੰਦੇ ਜਿਹੜਾ ਹੈਗਾ ਦਰੀ ਚੱਕ ਲਓ ਤੇ ਨਹੀਂ ਪੁਲਿਸ ਬੁਲਾਵਾਂਗੇ। ਇਹ ਜੀ ਵੀ ਕੋਈ ਤਕਰਾਰਬਾਜ਼ੀ ਹੋਈ ਹੈ?
ਨਹੀਂ ਨਹੀਂ, ਉਹ ਤਾਂ ਇੰਨੀ ਗੱਲ ਸੀ ਵੀ ਮੈਂ ਵੀ ਜਦੋਂ ਤੁਹਾਨੂੰ ਅਸੀਂ ਇੱਥੇ ਬਿਠਾ ਕੇ ਗੱਲ ਕਰਦੇ ਹਾਂ, ਦਰੀ ਦੀ ਜ਼ਰੂਰਤ ਹੀ ਨਹੀਂ।
ਬਿਲਕੁਲ ਬਿਲਕੁਲ।
ਠੀਕ ਆ, ਅਤੇ ਉਹ ਸ਼ੀਲੇ ਦੇ ਬਹਿਕਾਵੇ 'ਚ ਆ ਗਈਆਂ ਸੀਗੀਆਂ ਅਤੇ ਉਹ ਜੋ ਮਰਜ਼ੀ ਇਲਜ਼ਾਮ ਲਾ ਸਕਦੀਆਂ।
ਬਿਲਕੁਲ ਜੀ। ਜਿਹੜਾ ਹੈਗਾ ਹੁਣ ਅ, ਸਮੱਸਿਆ ਦਾ ਹੱਲ ਕੀ ਜਲਦੀ ਹੋ ਜਾਏਗਾ?
ਦੇਖੋ, ਅਸੀਂ ਸਾਡੇ ਤਾਂ ਹਿਸਾਬ ਨਾਲ ਅੱਠ ਦਿਨ 'ਚ ਠੀਕ ਹੋ ਜਾਊਗਾ।
ਹੂੰ।
ਜੇ ਸ਼ੀਲਾ ਪਹਿਲਾਂ ਕਰਾਉਂਦਾ ਤਾਂ ਪਹਿਲਾਂ ਕਰਾ ਲਊਗਾ, ਕੋਈ ਸਾਨੂੰ ਇਤਰਾਜ਼ ਨਹੀਂ, ਜੇ ਸ਼ੀਲਾ ਪਹਿਲਾਂ ਕਰਾ ਦਿੰਦਾ ਤਾਂ।
ਬਿਲਕੁਲ।